ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਵੀਡੀਓ ਦੇ ਵਿੱਚ ਤਿੰਨ ਵਿਅਕਤੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਕੇਸ ਦਾੜ੍ਹੀ ਰੱਖੀ ਤੇ ਸਿਰ ਤੇ ਪੀਲਾ ਪਰਨਾ ਸਜਾਇਆ ਤੇ ਦੋ ਨੇ ਕਟਿੰਗ ਕੀਤੀ ਹੋਈ ਹੈ ਤੇ ਪੀਲੇ ਪਰਨੇ ਵਾਲੇ ਨੂੰ ਗਿਆਨੀ ਜੀ ਕਹਿ ਕੇ ਪੁਕਾਰਿਆ ਜਾ ਰਿਹਾ ਤੇ ਨਾਲ ਹੀ ਇਹਨਾਂ ਨੂੰ ਭਈਏ ਵੀ ਕਿਹਾ ਜਾ ਰਿਹਾ ਕਿ ਇਹ ਭਈਏ ਨੇ ਤੇ ਪਿੰਡ ਮੰਡਿਆਣੀ ਨੇੜੇ ਮੁੱਲਾਂਪੁਰ ਦੇ ਵਿਖੇ ਇਹ ਰਹਿ ਰਹੇ ਨੇ। ਹੁਣ ਇਹਨਾਂ ਤੇ ਦੋਸ਼ ਲੱਗੇ ਨੇ ਕਿ ਮੁੱਲਾਂਪੁਰ ਤੋਂ ਇਹਨਾਂ ਨੇ ਇੱਕ ਬੱਕਰੀ ਚੋਰੀ ਕੀਤੀ, ਜਿਸ ਦੇ ਪੇਟ ਅੰਦਰ ਬੱਚੇ ਪਲ ਰਹੇ ਸੀ, ਪਰ ਇਹਨਾਂ ਪਾਪੀ ਰੂਹਾਂ ਨੇ ਭੋਰਾ ਵੀ ਤਰਸ ਨਹੀਂ ਕੀਤਾ, ਉਸ ਬੱਕਰੀ ਨੂੰ ਵੱਢ ਕੇ ਇਹ ਖਾ ਗਏ। ਹੁਣ ਇਹਨਾਂ ਦੇ ਇੱਕ ਹੋਰ ਆਰੋਪ ਲੱਗਿਆ ਕਿ ਇਹਨਾਂ ਨੇ ਇੱਕ ਜਿਉਂਦਾ ਮੋਰ ਫੜਿਆ ਤੇ ਉਸ ਮੋਰ ਨੂੰ ਵੀ ਫੜ ਕੇ ਇਹ ਖਾ ਗਏ। ਇਸ ਮੋਰ ਦਾ ਲੋਕਾਂ ਨੂੰ ਪਤਾ ਉਦੋਂ ਲੱਗਿਆ ਜਦੋਂ ਇਹਨਾਂ ਨੇ ਮੋਰ ਨੂੰ ਖਾ ਪੀ ਕੇ ਹਜਮ ਕਰ ਲਿਆ ਤੇ ਆਪਣੇ ਪਾਪੀ ਪੇਟਾਂ ਦੇ ਵਿੱਚ ਉਸ ਨੂੰ ਸਮਾ ਲਿਆ। ਉਸ ਤੋਂ ਬਾਅਦ ਇਹਨਾਂ ਨੇ ਮੋਰ ਦੇ ਖੰਭ ਬੋਰੀ ਦੇ ਵਿੱਚ ਪਾ ਕੇ ਇੱਕ ਸੜਕ ਕਿਨਾਰੇ ਤੇ ਸੁੱਟ ਦਿੱਤੇ, ਜਿੱਥੇ ਪਿੰਡ ਵਾਸੀਆਂ ਨੇ ਉਸ ਮੋਰ ਦੇ ਖੰਭ ਪਏ ਦੇਖੇ। ਹੁਣ ਪਿੰਡ ਮੰਡਿਆਣੀ ਦੇ ਵਿੱਚ ਇਹ ਕਾਫੀ ਦੇਰ ਤੋਂ ਰਹਿ ਰਹੇ ਸੀ, ਮੁੱਲਾਂਪੁਰ ਦੇ ਨੇੜੇ ਹੀ ਹੈ ਪਿੰਡ ਮੰਡਿਆਣੀ, ਉੱਥੇ ਇਹ ਰਹਿ ਰਹੇ ਸੀ ਤੇ ਹੁਣ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਹੈ ਕਿ ਇਹਨਾਂ ਨੂੰ ਪਿੰਡੋਂ ਅਸੀਂ ਕੱਢ ਦੇਣਾ ਹੈ ਤੇ ਜਿੱਥੇ ਮਰਜ਼ੀ ਚਲੇ ਜਾਣ। ਹੋ ਸਕਦਾ ਹੈ ਕਿ ਪਿੰਡ 'ਚੋਂ ਇਹਨਾਂ ਨੂੰ ਕੱਢ ਵੀ ਦਿੱਤਾ ਹੋਵੇ, ਕਿਉਂਕਿ ਵੀਡੀਓ ਇੱਕ ਦੋ ਦਿਨ ਪਹਿਲਾਂ ਦੀ ਚੱਲ ਰਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਕ ਵਿਅਕਤੀ ਨੂੰ ਗਿਆਨੀ ਜੀ ਕਹਿ ਕੇ ਕਿਉਂ ਪੁਕਾਰਿਆ ਜਾ ਰਿਹਾ ਹੈ। ਅਸਲ ਵਿੱਚ ਗਿਆਨੀ ਜੀ ਤਾਂ ਉਸ ਨੂੰ ਕਿਹਾ ਜਾਂਦਾ ਸੀ ਕਿ ਜਿਸ ਨੂੰ ਪੂਰਾ ਗਿਆਨ ਹੋਵੇ, ਚਾਹੇ ਉਹ ਕਿਸੇ ਵੀ ਕਿਸਮ ਦਾ ਗਿਆਨ ਰੱਖਦਾ ਹੋਵੇ, ਉਸ ਨੂੰ ਗਿਆਨੀ ਜੀ ਕਿਹਾ ਜਾਂਦਾ ਹੈ। ਪਰ ਅੱਜ ਦੇ ਸਿੱਖ ਸਮਾਜ ਦੇ ਅੰਦਰ, ਪੰਜਾਬੀ ਸਮਾਜ ਦੇ ਅੰਦਰ ਗਿਆਨੀ ਜੀ ਉਸ ਨੂੰ ਕਿਹਾ ਜਾਂਦਾ ਹੈ ਕਿ ਜਿਸ ਨੇ ਆਪਣਾ ਦਾੜ੍ਹਾ ਪ੍ਰਕਾਸ਼ ਕੀਤਾ ਹੋਵੇ, ਕੇਸ ਰੱਖੇ ਹੋਣ ਤੇ ਦਸਤਾਰ ਸਜਾਈ ਹੋਵੇ, ਉਸ ਨੂੰ ਗਿਆਨੀ ਜੀ ਕਹਿ ਕੇ ਪੁਕਾਰਿਆ ਜਾਂਦਾ ਹੈ। ਆਪਣੇ ਸਿਰ ਤੇ ਦਸਤਾਰਾਂ ਸਜਾ ਲੈਂਦੇ ਨੇ, ਅੰਮ੍ਰਿਤ ਛਕ ਲੈਂਦੇ ਨੇ ਤੇ ਇਹ ਸਿੱਖਾਂ ਨੂੰ ਪੂਰੀ ਤਰ੍ਹਾਂ ਬਦਨਾਮ ਕਰਦੇ ਨੇ। ਇਹ ਬਲਾਤਕਾਰੀ ਵੀ ਹੋ ਨਿਬੜਦੇ ਨੇ, ਚੋਰੀਆਂ ਯਾਰੀਆਂ ਵੀ ਕਰਦੇ ਨੇ ਤੇ ਹੋਰ ਕਈ ਤਰ੍ਹਾਂ ਦੇ ਇਹੋ ਜਿਹੇ ਤੌਰ ਤਰੀਕੇ ਵਰਤਦੇ ਨੇ ਜਿਸ ਦੇ ਨਾਲ ਸਿੱਖ ਕੌਮ ਨੂੰ ਬਦਨਾਮ ਕੀਤਾ ਜਾਵੇ। ਸਾਡਾ ਸਿੱਖ ਇਤਿਹਾਸ ਬਹੁਤ ਹੀ ਕੁਰਬਾਨੀਆਂ ਭਰਿਆ ਇਤਿਹਾਸ ਹੈ। ਲੱਖਾਂ ਕੁਰਬਾਨੀਆਂ ਦੇ ਕੇ ਇਸ ਸਿੱਖ ਇਤਿਹਾਸ ਦੀ ਪ੍ਰਾਪਤੀ ਹੋਈ ਹੈ ਤੇ ਇਸ ਨੂੰ ਇਹ ਲੋਕ ਘੁਣ ਦੇ ਵਾਂਗ ਕਿਉਂ ਲੱਗੇ ਨੇ? ਇਹ ਲੋਕ ਸਿੱਖ ਧਰਮ ਦੇ ਵਿੱਚ ਕਿਸ ਤਰ੍ਹਾਂ ਘੁਸਪੈਠ ਕਰ ਜਾਂਦੇ ਨੇ ਤੇ ਆਪਣੀਆਂ ਚਾਲਾਂ ਚੱਲ ਕੇ ਸਿੱਖ ਧਰਮ ਨੂੰ ਨੀਵਾਂ ਕਿਉਂ ਦਿਖਾਉਂਦੇ ਨੇ ਤੇ ਇਹ ਆਪਣੀ ਐਂਟਰੀ ਕਿਸ ਤਰ੍ਹਾਂ ਆਸਾਨੀ ਜੀ ਦੇ ਨਾਲ ਹੀ ਸਿੱਖ ਧਰਮ ਦੇ ਵਿੱਚ ਮਾਰ ਜਾਂਦੇ ਨੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਡੇਰਾਵਾਦ ਦੀ, ਕਿਉਂਕਿ ਆਪਾਂ ਨੂੰ ਛੋਟੀ ਜਿਹੀ ਗੱਲ ਕਰਨੀ ਪਊਗੀ, ਫਿਰ ਹੀ ਅੱਗੇ ਆਪਾਂ ਨੂੰ ਸਾਰੀ ਸਮਝ ਆ ਸਕੇਗੀ। ਪੰਜਾਬ ਦੇ ਵਿੱਚ ਡੇਰਾਵਾਦ ਦੀ ਬਹੁਤ ਜ਼ਿਆਦਾ ਭਰਮਾਰ ਏ ਤੇ ਡੇਰਾਵਾਦ ਦੇ ਵੱਲ ਲੋਕ ਰੁਖ ਵੀ ਬੜੀ ਹੀ ਤੇਜ਼ੀ ਦੇ ਨਾਲ ਕਰ ਰਹੇ ਨੇ। ਇਹ ਆਪਾਂ ਨੂੰ ਸਭ ਨੂੰ ਭਲੀ ਭਾਂਤ ਪਤਾ ਹੈ ਤੇ ਆਪਾਂ ਇਸ ਗੱਲ ਤੋਂ ਜਾਣੂ ਹਾਂ। ਲੋਕ ਦਸ ਦਸ ਸਾਲ ਡੇਰਿਆਂ ਦੇ ਵਿੱਚ ਸੇਵਾ ਕਰਦੇ ਰਹਿੰਦੇ ਨੇ ਤੇ ਉਹਨਾਂ ਨੂੰ ਨਾਮ ਨਹੀਂ ਮਿਲਦਾ। ਜਦੋਂ ਵੀ ਉਹ ਨਾਮ ਲੈਣ ਜਾਂਦੇ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੇ ਸਵਾਲ ਕੀਤੇ ਜਾਂਦੇ ਨੇ ਕਿ ਉਹ ਜਿਹੜਾ ਸਾਡੇ ਡੇਰੇ ਦੇ ਵਿੱਚ ਕਿੰਨੀ ਦੇਰ ਤੋਂ ਆ ਰਿਹਾ ਹੈ, ਕਿੰਨੀ ਦੇਰ ਤੋਂ ਸਾਡੇ ਡੇਰੇ ਦੇ ਵਿੱਚ ਸੇਵਾ ਕਰ ਰਿਹਾ ਹੈ, ਕਿੰਨੇ ਉਸਨੇ ਸਤਸੰਗ ਸਾਡੇ ਡੇਰੇ ਦੇ ਵਿੱਚ ਸੁਣੇ ਨੇ ਤੇ ਕਿੰਨੇ ਸਤਸੰਗ ਉਹਨੇ ਹੋਰ ਜਗ੍ਹਾ ਤੇ ਸੁਣੇ ਨੇ, ਕਿੰਨਿਆਂ ਸਤਸੰਗਾਂ ਤੇ ਕਿਹੋ ਜਿਹਾ ਅਮਲ ਕੀਤਾ ਹੈ ਤੇ ਉਹ ਸਾਡੇ ਡੇਰੇ ਦਾ ਨਾਮ ਲੈਣਾ ਕਿਉਂ ਚਾਹੁੰਦਾ ਹੈ। ਇਸ ਤਰ੍ਹਾਂ ਦੇ ਪਤਾ ਨਹੀਂ ਅਨੇਕਾਂ ਸਵਾਲ ਕੀਤੇ ਜਾਂਦੇ ਨੇ ਤੇ ਬਹੁਤੇ ਲੋਕ ਨੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਫੇਲ ਹੋ ਜਾਂਦੇ ਨੇ ਤੇ ਉਸ ਉਹਨਾਂ ਨੂੰ ਵਾਰ-ਵਾਰ ਨਾਮ ਲੈਣ ਲਈ ਜਾਣਾ ਪੈਂਦਾ ਹੈ। ਕਈ ਲੋਕ ਤਾਂ ਪੰਜ ਚਾਰ ਵਾਰੀ ਵੀ ਜਾਂਦੇ ਨੇ ਤੇ ਕਈ ਲੋਕ ਥੱਕ ਹਾਰ ਕੇ ਬੈਠ ਜਾਂਦੇ ਨੇ, ਪਰ ਉਹ ਸੇਵਾ ਜਿਉਂ ਦੀ ਤਿਉਂ ਹੀ ਕਰਦੇ ਰਹਿੰਦੇ ਨੇ। ਉਹਨਾਂ ਨੂੰ ਡੇਰੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਸ਼ਿਕਵਾ ਨਹੀਂ ਹੁੰਦਾ ਕਿ ਸਾਨੂੰ ਨਾਮ ਨਹੀਂ ਦਿੱਤਾ, ਸਗੋਂ ਆਪਣੇ ਆਪ ਨੂੰ ਹੀ ਉਹ ਮਹਿਸੂਸ ਕਰਦੇ ਨੇ ਕਿ ਅਸੀਂ ਅਜੇ ਪੂਰੇ ਪਰਪੱਕ ਨਹੀਂ ਹੋਏ, ਜਿਸ ਕਰਕੇ ਸਾਨੂੰ ਨਾਮ ਨਹੀਂ ਦਿੱਤਾ ਜਾ ਰਿਹਾ। ਸਾਡੇ ਤੇ ਪ੍ਰਮਾਤਮਾ ਜ਼ਰੂਰ ਕਦੇ ਨਾ ਕਦੇ ਭਲੀ ਕਰੇਗਾ ਤੇ ਸਾਡਾ ਜੋ ਫਰਜ਼ ਹੈ ਸੇਵਾ ਕਰਨਾ, ਉਹ ਅਸੀਂ ਆਪਣੀ ਸੇਵਾ ਕਰਦੇ ਰਹੀਏ। ਇਸ ਤਰ੍ਹਾਂ ਦੀਆਂ ਉਹਨਾਂ ਦੇ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਅੰਦਰ ਜਿਹੜੀਆਂ ਪ੍ਰਗਟ ਹੁੰਦੀਆਂ ਨੇ ਤੇ ਇਹਨਾਂ ਗੱਲਾਂ ਤੇ ਜੋ ਆਪਾਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਜਿਹੜਾ ਨਾਮ ਬਹੁਤ ਮੁਸ਼ਕਲ ਦੇ ਨਾਲ ਮਿਲਦਾ ਹੈ, ਉਹਨਾਂ ਨੂੰ ਪ੍ਰੈਕਟੀਕਲੀ ਤੌਰ ਤੇ ਬੜੀ ਹੀ ਗੰਭੀਰਤਾ ਦੇ ਨਾਲ ਪੁੱਛਿਆ ਜਾਂਦਾ ਹੈ। ਸਾਡੇ ਸਿੱਖ ਸਮਾਜ ਦੇ ਅੰਦਰ ਅਨੇਕਾਂ ਹੀ ਸੰਪਰਦਾਵਾਂ ਬਣ ਚੁੱਕੀਆਂ ਨੇ, ਕੋਈ ਨਾਮ ਦੇ ਰਹੇ ਨੇ ਤੇ ਕੋਈ ਅੰਮ੍ਰਿਤ ਵੀ ਛਕਾ ਰਹੇ ਨੇ। ਤੇ ਜੇਕਰ ਆਪਾਂ ਗੱਲ ਕਰੀਏ ਅੰਮ੍ਰਿਤ ਦੀ, ਤਾਂ ਬੜੇ ਲੋਕ ਹੀ ਅੰਮ੍ਰਿਤ ਛਕਣ ਨੂੰ ਬੜੀ ਜਲਦੀ ਹੀ ਤਿਆਰ ਹੋ ਜਾਂਦੇ ਨੇ, ਚਾਹੇ ਉਹਨਾਂ ਨੇ ਕੇਸ ਦਾੜ੍ਹੀ ਜਲਦੀ ਹੀ ਨਾਈ ਤੋਂ ਕਟਿੰਗ ਕਰਾਈ ਹੋਵੇ। ਜਦੋਂ ਕਿ ਸਿੱਖੀ ਸਰੂਪ ਵਾਲਾ ਪਹਿਰਾਵਾ ਹਰ ਇਨਸਾਨ ਨੂੰ ਬਣਾਉਣਾ ਚਾਹੀਦਾ ਜਿਸ ਨੇ ਅੰਮ੍ਰਿਤ ਛਕਣਾ ਹੋਵੇ। ਘੱਟ ਤੋਂ ਘੱਟ ਇੱਕ ਸਾਲ ਉਸ ਨੂੰ ਆਪਣੇ ਕੇਸ ਦਾੜ੍ਹੀ ਰੱਖਣੀ ਚਾਹੀਦੀ ਹੈ। ਉਸ ਤੋਂ ਬਾਅਦ ਉਸ ਨੂੰ ਸੋਚਣਾ ਚਾਹੀਦਾ, ਖੁਦ ਨੂੰ ਪਰਪੱਕਤਾ ਦੇ ਨਾਲ ਦੇਖਣਾ ਚਾਹੀਦਾ ਹੈ ਇਸ ਮਿਸ਼ਨ ਦੇ ਵਿੱਚ ਪਰਪੱਕ ਵੀ ਹੋ ਗਿਆ ਹਾਂ ਜਾਂ ਨਹੀਂ ਹੋਇਆ, ਕਿ ਕਿਤੇ ਮੇਰਾ ਅਜੇ ਵੀ ਮਨ ਕਾਹਲਾ ਤਾਂ ਨਹੀਂ ਪੈ ਰਿਹਾ ਕਿ ਮੈਂ ਨਾਈ ਦੀ ਦੁਕਾਨ ਦੇ ਵੱਲ ਫਿਰ ਵੱਧ ਜਾਵਾਂ। ਇਸ ਸਿੱਖ ਸਮਾਜ ਨੂੰ ਵੀ ਉਹਨਾਂ ਦੇ ਪ੍ਰਤੀ ਸੋਚਣਾ ਚਾਹੀਦਾ ਹੈ ਕਿ ਇਹਨਾਂ ਨੂੰ ਕੇਸ ਦਾੜ੍ਹੀ ਰੱਖੇ ਨੂੰ ਤਕਰੀਬਨ ਛੇ ਮਹੀਨੇ ਜਾਂ ਸਾਲ ਹੋ ਚੁੱਕਿਆ ਹੋਵੇ ਤੇ ਵਾਕਿਆ ਹੀ ਇਹ ਸਿੱਖ ਧਰਮ ਦੇ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਨੇ, ਸਿੱਖ ਧਰਮ ਦੇ ਨਾਲ ਇਹਨਾਂ ਨੂੰ ਪਿਆਰ ਹੋ ਚੁੱਕਿਆ ਹੈ। ਹੋਰ ਵੀ ਪ੍ਰੈਕਟੀਕਲੀ ਤੌਰ ਤੇ ਉਹਨਾਂ ਨੂੰ ਸਵਾਲ ਅਜਿਹੇ ਕਰਨੇ ਚਾਹੀਦੇ ਹੈ ਜਿਸ ਦੇ ਨਾਲ ਉਹ ਪਰਪੱਕ ਹੋ ਸਕਣ। ਦੋਸਤੋ, ਤੁਸੀਂ ਕਿੰਨੇ ਹੀ ਲੋਕ ਇਸ ਤਰ੍ਹਾਂ ਦੇ ਬਾਅਦ ਦੇ ਵਿੱਚ ਦੇਖਦੇ ਹੋਵੋਗੇ ਕਿ ਉਹਨਾਂ ਨੇ ਜਿਹੜੇ ਨਿਹੰਗ ਸਿੰਘਾਂ ਵਾਲੇ ਚੋਲੇ ਪਾਏ ਹੁੰਦੇ ਹੈ, ਕਿਸੇ ਨੇ ਸੰਤਾਂ ਵਾਲੇ ਚੋਲੇ ਪਾਏ ਹੁੰਦੇ ਹੈ, ਕਈ ਲੋਕਾਂ ਨੇ ਕਿਸੇ ਸੰਪਰਦਾ ਤੋਂ ਅੰਮ੍ਰਿਤ ਛਕਿਆ ਹੁੰਦਾ, ਕਿਸੇ ਨੇ ਕਿਤੋਂ ਛਕਿਆ ਹੁੰਦਾ ਹੈ, ਪਰ ਬਾਅਦ ਦੇ ਵਿੱਚ ਦੇਖਣ ਨੂੰ ਇਹ ਮਿਲਦਾ ਹੈ ਕਿ ਬਲਾਤਕਾਰੀ ਹੋ ਨਿਬੜਦੇ ਨੇ, ਇਹ ਬੀੜੀਆਂ ਵੀ ਪੀਂਦੇ ਹੈ, ਜਰਦੇ ਵੀ ਲਾਉਂਦੇ ਹੈ, ਸ਼ਰਾਬਾਂ, ਮੀਟ ਸਭ ਕੁਝ ਖਾਂਦੇ ਪੀਂਦੇ ਹੈ ਤੇ ਇਹ ਕਈ ਵੀ ਇਹ ਹੋਰ ਕਈ ਘਟਨਾਵਾਂ ਨੂੰ ਜਨਮ ਵੀ ਦਿੰਦੇ ਹੈ, ਕਿਉਂਕਿ ਇਹ ਸਿੱਖ ਜਗਤ ਨੂੰ ਮਾੜਾ ਵਿਖਾਉਣ ਦੇ ਵਾਸਤੇ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਦਿੰਦੇ ਹੈ। ਤੁਸੀਂ ਦੇਖੇ ਹੋਣੇ ਆ ਕਿ ਕਿੰਨੇ ਲੋਕ ਦਮਾਲੇ ਬੰਨ੍ਹ ਕੇ ਇੱਧਰ ਉੱਧਰ ਤੁਰੇ ਫਿਰਦੇ ਹੁੰਦੇ ਹੈ ਤੇ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਜਦੋਂ ਲੋਕ ਉਹਨਾਂ ਨੂੰ ਫੜ ਲੈਂਦੇ ਹੈ। ਉਹਨਾਂ ਦੇ ਚੋਲਿਆਂ ਦੇ ਵਿੱਚੋਂ ਤਾਸ਼ਾਂ ਮਿਲਦੀਆਂ ਨੇ, ਕਿੰਨਾ ਕੁਝ ਮਿਲਦਾ ਹੈ। ਫਿਰ ਜਦੋਂ ਅਜਿਹੇ ਲੋਕ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਨੂੰ, ਅਜਿਹੀਆਂ ਅਣਹੋਣੀਆਂ ਘਟਨਾਵਾਂ ਨੂੰ ਜਨਮ ਦਿੰਦੇ ਹੈ ਤੇ ਫਿਰ ਆਮ ਜਿਹੇ ਲੋਕ ਹੀ ਕਹਿ ਦਿੰਦੇ ਹੈ ਕਿ ਦੇਖੋ ਤੁਹਾਡੇ ਸਿੱਖ ਧਰਮ ਦੇ ਲੋਕ ਕੀ ਕਰ ਰਹੇ ਆ, ਪਰ ਇਹ ਵੱਡੀ ਮੂਰਖਤਾ ਹੁੰਦੀ ਹੈ ਕਿ ਉਹਨਾਂ ਨੂੰ ਸਿੱਖ ਮੰਨ ਲੈਣਾ। ਜਿਹੜੀ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ, ਉਹ ਕਦੇ ਵੀ ਸਿੱਖ ਨਹੀਂ ਹੁੰਦਾ। ਉਹ ਸਿੱਖ ਧਰਮ ਦੇ ਵਿੱਚ ਘੁਸਪੈਠ ਕਰਕੇ ਆਇਆ ਹੁੰਦਾ ਹੈ। ਉਹ ਸਿੱਖ ਧਰਮ ਨੂੰ ਸਿਰਫ ਬਦਨਾਮ ਕਰਨ ਦੇ ਵਾਸਤੇ ਆਇਆ ਹੁੰਦਾ ਹੈ। ਜਿਸ ਨੇ ਅੰਮ੍ਰਿਤ ਛਕ ਲਿਆ ਹੈ ਜਾਂ ਕਿਸੇ ਵੀ ਸੰਪਰਦਾ ਦਾ ਚੋਲਾ ਪਾ ਕੇ ਇਸ ਤਰ੍ਹਾਂ ਦੀ ਕੋਈ ਵੀ ਮਾੜੀ ਘਟਨਾ ਨੂੰ ਜਨਮ ਦਿੰਦਾ ਹੈ, ਉਸ ਨੂੰ ਸਿੱਖ ਮੰਨ ਲੈਣਾ ਬੜੀ ਵੱਡੀ ਮੂਰਖਤਾ ਹੈ। ਤੇ ਜਿੰਨੀ ਦੇਰ ਉਹ ਛੁਪਿਆ ਰਹਿੰਦਾ ਹੈ, ਜਿਵੇਂ ਕਹਿ ਲਈਏ ਕਿ ਕੋਈ ਘਟਨਾਵਾਂ ਛਪ ਜਾਂਦੀਆਂ ਨੇ ਤੇ ਕੁਝ ਛੁਪ ਜਾਂਦੀਆਂ ਨੇ, ਜਿੰਨੀ ਦੇਰ ਉਹ ਛੁਪੀਆਂ ਰਹਿੰਦੀਆਂ ਨੇ ਉਨੀ ਦੇਰ ਤਾਂ ਉਹ ਸੰਤ ਸਮਾਜ ਵਾਲੇ ਹੀ ਬਣ ਹੋ ਨਿਬੜਦੇ ਐ, ਉਹ ਨਿਹੰਗ ਸਿੰਘ ਹੋ ਨਿਬੜਦੇ ਐ। ਪਰ ਜਦੋਂ ਉਹਨਾਂ ਦੇ ਵਿੱਚੋਂ ਕੋਈ ਵੀ ਇਦਾਂ ਦੀ ਘਟਨਾ ਨਿਕਲ ਆਉਂਦੀ ਹੈ ਤੇ ਸਾਰੀ ਗੱਲ ਦੀ ਸਮਝ ਤਾਂ ਉਦੋਂ ਆਉਂਦੀ ਹੈ ਕਿ ਇਹ ਸਿੱਖ ਨਹੀਂ ਸੀ, ਇਹ ਸਿੱਖ ਨੂੰ, ਸਿੱਖ ਧਰਮ ਨੂੰ ਬਦਨਾਮ ਕਰਨ ਦੇ ਵਾਸਤੇ ਹੀ ਇਸ ਨੇ ਘੁਸਪੈਠ ਕੀਤਾ ਸੀ। ਸੋ ਇਸੇ ਤਰ੍ਹਾਂ ਦੇ ਲੋਕਾਂ ਨੂੰ ਸਿੱਖ ਨਹੀਂ ਮੰਨਣਾ ਚਾਹੀਦਾ ਤੇ ਨਾ ਹੀ ਸਿੱਖਾਂ ਨੂੰ ਬਦਨਾਮ ਕਰਨਾ ਚਾਹੀਦਾ ਹੈ। ਸਿੱਖ ਧਰਮ ਹੈ, ਇਹ ਬੜਾ ਸੱਚਾ ਸੁੱਚਾ ਧਰਮ ਹੈ, ਨਿਰਾਲਾ ਧਰਮ ਹੈ, ਕੁਰਬਾਨੀਆਂ ਭਰਿਆ ਧਰਮ ਹੈ। ਤੇ ਮੈਂ ਸਾਰੀਆਂ ਸੰਪਰਦਾਵਾਂ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਪਰਪੱਕ ਕੀਤਾ ਜਾਵੇ, ਉਹਨਾਂ ਦਾ ਭੇਸ ਸਿੱਖਾਂ ਵਾਲਾ ਬਣਾਇਆ ਜਾਵੇ। ਕੋਈ ਸਾਲ ਛੇ ਮਹੀਨੇ ਉਹ ਕੇਸ ਦਾੜ੍ਹੀ ਰੱਖ ਲੈਣ, ਕਿਤੇ ਉਹਨਾਂ ਦਾ ਮਨ ਡੋਲ ਨਾ ਜਾਵੇ ਕਿ ਅਸੀਂ ਫਿਰ ਨਾਈ ਦੀ ਦੁਕਾਨ ਦੇ ਵੱਲ ਵੱਧ ਜਾਈਏ, ਜਾਂ ਕਿਤੇ ਉਹਨਾਂ ਦਾ ਕੋਈ ਮਨੋਰਥ ਤਾਂ ਨਹੀਂ ਹੈਗਾ, ਉਹਨਾਂ ਦਾ ਕੋਈ ਨਿੱਜੀ ਮਨੋਰਥ ਜਾਂ ਸਵਾਰਥ ਹੋਵੇ ਕਿ ਉਹ ਸਿੱਖ ਧਰਮ ਦੇ ਵਿੱਚ ਆ ਰਹੇ ਨੇ, ਕਿਉਂ ਆ ਰਹੇ ਨੇ। ਇਹਨਾਂ ਗੱਲਾਂ ਦੇ ਪਰਖ ਪੜਚੋਲ ਕਰਨੀ ਸਾਡੀ ਪਹਿਲਾਂ ਬਣਦੀ ਹੈ। ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਹਾਂ, ਐਡਵਾਂਸ ਮਾਫੀ ਮੰਗਦਾ ਹਾਂ। ਧੰਨਵਾਦ ਜੀ।